ਕਰਜ਼ਾ ਚੱਕ ਕੇ ਠੇਕੇ ਤੇ ਆਪਾਂ ਨੇ ਲਈ ਹੋਈ ਸੀ
ਇਹ ਤਾਂ ਪੜਨਾ ਬਸ ਆਈ।
ਹਾਂਜੀ
ਤੇ ਹੁਣ ਲਾ ਲਓ ਵੀ 6 ਲੱਖ ਦਾ ਨੁਕਸਾਨ ਆ ਸਿੱਧਾ।
ਹਾਂਜੀ।
ਤੇ ਬਾਕੀ ਹੁਣ ਦੂਜੀ 'ਚ ਉਹ ਹਵਾ ਚੱਲ ਰਹੀ ਆ, ਡੋਡੀ ਉੱਡ ਰਹੀ ਆ ਉਹ।
ਹੂੰ।
ਬਾਕੀ ਹੁਣ 30-35 ਕਿੱਲੇ ਠੇਕੇ ਮੰਗੂ ਨੇ ਵੀ। ਹੁਣ ਤੁਸੀਂ ਦੱਸੋ ਕਿਸਾਨ ਦਾ ਕੀ ਹਾਲ ਹੋਊਗਾ।
ਕਿੰਨਾ ਕੁ ਨੁਕਸਾਨ ਹੈ ਤੁਹਾਡਾ ਇਕੱਲਿਆਂ ਜੇ ਲਾਈਏ ਮੋਟੇ ਤੌਰ ਤੇ?
ਮੋਟੇ ਤੌਰ ਤੇ 10 ਲੱਖ ਦਾ ਨੁਕਸਾਨ ਆ ਜੀ।
ਅੱਛਾ।
ਹਾਂ, ਸਿੱਧਾ। ਪਰਸੋਂ 1509 ਵੱਢੀ ਹੈ, 3 ਕੁਆਂਟਲ ਦੀ ਨਿਕੜੀ ਆ ਉਹ।
ਹਾਂਜੀ।
ਉਹਦੇ ਚੋਂ 4 ਕਿੱਲੇ ਵੱਢੇ, 90,000 ਦਾ ਨੁਕਸਾਨ ਹੋਇਆ।
ਅੱਛਾ।
ਘਾਟਾ ਪਿਆ ਪਿਛਲੇ ਸਾਲ ਨਾਲੋਂ।
ਅੱਛਾ।
ਇਹ ਲੈ ਕੇ ਆਏ 100 ਰੁਪਏ ਕਿਲੋ ਲੈ ਕੇ ਆਇਆ, 60 ਕਿਲੋ ਵੀਹ ਦਾ 6000 ਦਾ ਵੀਹ ਆਇਆ ਤੇ ਥੈਲਾ ਡਾਈ ਦਾ ਪਊਗਾ, ਬਾਕੀ 4000 ਦਾ ਟਰੈਕਟਰ ਤੇਲ ਖਾ ਜੀ।
ਇਹ ਨਗਦ ਲੈ ਕੇ ਆਏ ਹੋ?
ਆਧਾਰ ਲੈ ਕੇ ਆਇਆ ਜੀ, ਨਗਦ ਹੁਣ ਅਗਰ ਕਿੱਥੋਂ ਰੁਪਈਏ ਪਏ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਖਰਚਾ ਹੀ ਦਿੱਤਾ ਜਾਵੇ ਸਾਡਾ ਬਹੁਤਾ, ਹੋਰ ਅਸੀਂ ਕੁਛ ਮੰਗਦੇ, ਸਾਡਾ ਖਰਚਾ ਹੀ ਨਿਕਲਿਆ ਵੀ ਜਿਹੜਾ 25,000 ਉੱਤੇ ਖਰਚਾ ਆਇਆ। ਚਲੋ ਜਿਹੜਾ ਠੇਕਾ ਦਿੱਤਾ ਗਿਆ ਉਹ ਅਸੀਂ ਹੁਣ ਚਾਹੇ ਵੇਚ ਕੇ ਦਈਏ, ਚਾਹੇ ਕੁਛ ਕਰਕੇ ਦਈਏ।
ਮੇਰਾ ਨਾਮ ਵਾਇਰਸ ਪੈ ਗਿਆ ਜੀ, ਬਾਉਣਾ ਬੂਝਾ ਤੀ, ਉਹਦੇ ਕਾਰਨ ਸਾਨੂੰ ਵਾਹੁਣੀ ਪੈ ਗਈ। 10-12 ਕਿੱਲੇ ਮੇਰੇ ਜੀਰੀ ਦੇ ਖਰਾਬ ਹੋ ਗਏ ਜੀ।
ਕਿੰਨਾ ਕੁ ਨੁਕਸਾਨ ਹੋਇਆ?
12 ਲੱਖ ਦਾ ਜੀ।
10-12 ਲੱਖ ਦਾ ਨੁਕਸਾਨ ਹੋ ਗਿਆ।
ਅੱਛਾ, ਤੇ ਹੁਣ ਫਿਰ ਕਿੰਨਾ ਕੁ ਫਿਰ ਠੇਕੇ ਤੇ ਸੀ ਕਿ ਆਪਦੀ ਸੀ?
ਠੇਕੇ ਤੇ ਵੀ ਆਪਦੀ ਵੀ ਹੈ।
ਅੱਛਾ, ਕਿੰਨਾ ਕੁ ਨੁਕਸਾਨ ਹੈ ਤੁਹਾਡਾ?
10-12 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਤੇ ਫਿਰ ਸਪਰੇਹਾਂ ਵਗੈਰਾ ਜਾਂ ਹੋਰ?
ਬਹੁਤ ਕੁਛ ਕਰਿਆ ਹੈ ਜੀ, ਕੋਈ ਕਸਰ ਨਹੀਂ ਛੱਡੀ ਹੋਈ ਹੈ।
ਅੱਛਾ। ਹਾਂਜੀ।
ਪਹਿਲਾਂ ਲੇਜ਼ਰ ਕਰਾ ਲਵਾ ਕੇ, ਰੇਹ ਪਾ ਕੇ ਜੀ, ਫੇਰ ਵਾਹਣ ਤਿਆਰ ਕਰਕੇ ਫੇਰ ਜੀਰੀ ਲਾਈ ਹੋਈ ਹੈ। ਜਦੋਂ ਐਨ ਸਿਰੇ ਤੇ ਹੁਣ ਸਾਡਾ ਟਾਈਮ ਤੀ, ਮਹੀਨੇ 20 ਦਿਨ ਨੂੰ ਅਸੀਂ ਕਟਾਈ ਕਰਨੀ ਤੀ, ਉਹਦੇ ਅਸੀਂ ਉਲਟ ਹੈਰੋਂ ਨਾਲ ਪਾ ਕੇ ਹੁਣ ਵਾਹ ਕੇ ਉਲਟ ਖਰਚਾ ਸ਼ੁਰੂ ਹੋ ਗਿਆ ਸਾਡਾ।
ਬਹੁਤ ਉਮੀਦਾਂ ਵੀ ਹੁੰਦੀਆਂ ਨੇ, ਜਿਹੜੇ ਖਰਚੇ ਅੱਗੇ ਮੋੜਨੇ ਹੁੰਦੇ ਨੇ ਪੈਸੇ।
20,000 ਖਰਚ ਆਊ ਮੌਕੇ ਤੇ ਘੱਟੋ ਘੱਟ। ਉਹੀ ਤਾਂ ਹੈਗਾ ਜੀ। ਦੇਖੋ ਬਾਣੀਏ ਦੇ ਵੀ ਨੇਗੇ, ਸਭ ਲਿਮਟਾਂ ਘਮਾਉਣੀਆਂ ਹੁੰਦੀਆਂ ਨੇ ਕਿਸਾਨ ਨੇ, ਬਹੁਤ ਕੁਛ ਕਰਨਾ ਹੁੰਦਾਗਾ। ਰੇਹਾਂ ਸਪਰੇਹਾਂ ਦੇ ਪੈਸੇ, ਟਰੈਕਟਰ ਦੀਆਂ ਸਪੇਅਰ ਪਾਰਟਾਂ ਦੇ ਪੈਸੇ, ਬਹੁਤ ਦੇਣਾ ਲੈਣਾ ਕਰਨਾ ਹੁੰਦਾ ਨੇ ਸਮਾਈ ਤੇ, ਉਹ ਹੁਣ ਠੱਪ ਹੋ ਰਿਹਾ।
ਕੀ ਕਹੋਗੇ ਸਰਕਾਰ ਨੂੰ, ਕੀ ਮੰਗ?
ਸਰਕਾਰ ਨੂੰ ਵੀ ਮੁਆਵਜ਼ਾ ਦੇ ਜੀ, ਦੇਖੋ ਜਿਹੜਾ ਬਣਦਾ ਗਾ ਸਾਨੂੰ ਘੱਟੋ ਘੱਟ 80,000 ਰੁਪਏ ਏਕੜ ਦੇ ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ। ਏਕੜ ਦਾ ਸਾਡਾ ਖਰਚਾ ਆਇਆ ਹੋਇਆ 75-75 ਹਜ਼ਾਰ ਨੂੰ ਸਾਡੀਆਂ ਠੇਕੇ ਤੇ ਨੇ ਜ਼ਮੀਨਾਂ।
ਫਸਲ ਤਾਂ ਵਾਹੁਣੀ ਬਹੁਤ ਔਖੀ ਹੈ ਜੀ, ਖਰਚਾ ਹੀ ਬਹੁਤ ਆਇਆ ਵਾ ਫਸਲ ਤੇ ਜੀ।
ਜੀ।
ਹੁਣ ਲਾ ਲਾ ਵੀ 50-60 ਦਿਨਾਂ ਬਾਅਦ ਜੀਰੀ ਖਰਾਬ ਹੋਣ ਲੱਗ ਗਈ ਜੀ।
ਹਾਂਜੀ।
ਇਹ 'ਚ ਕੋਈ ਛੱਡੀ ਨਹੀਂ ਕਸਰ ਵੀ ਅਸੀਂ ਕੁਛ ਪਾਇਆ ਨਹੀਂ ਇਹਦੇ ਵਿੱਚ ਜੀ।
ਜੀ।
ਕਲੋਰੋ ਲਾ ਲਾ, ਥਿੰਮਟ ਸਾਰਾ ਕੁਛ ਪਾਇਆ ਵਾਢਣ ਲਾ ਕੇ ਜੀ।
ਹਾਂਜੀ।
ਯੂਰੀਆ ਵੀ ਲਾ ਲਓ, ਤਿੰਨ ਤਿੰਨ ਚਾਰ ਚਾਰ ਥੈਲੇ ਪਏ ਨੇ ਜੀ। ਪਦਾਨ ਵੀ ਪਾਈ ਹੈ, ਤਿੰਨ ਸਪਰੇਹਾਂ ਵੀ ਕਰੀਆਂ ਨੇ ਅਸੀਂ ਨੇ ਜੀ। ਸਾਡੀ ਤਾਂ ਆਹੀ ਮੰਗ ਹੈ ਵੀ ਸਾਡੇ ਤੋਂ ਬੀਮਾ, ਫਸਲ ਦਾ ਬੀਮਾ ਹੋਵੇ, ਸਾਨੂੰ ਮੁਆਵਜ਼ਾ ਪੂਰਾ ਮਿਲੇ।
ਤੇ ਜੀ।
ਹਾਲਾਤ ਤਾਂ ਦੇਖੋ, ਕਿਸਾਨ ਚਾਰੇ ਪਾਸੇ ਮਿਲ ਕੇ ਡੋਬੇ ਜਾ ਰਹੇ ਜੀ। ਇੱਕ ਪਾਸੇ ਡੁੱਬਾ ਰਿਹਾ, ਇੱਕ ਪਾਸੇ ਆਪਣੇ ਵਾਇਰਸ ਆ ਰਿਹਾ ਜੀ। ਹੁਣ ਫਸਲ ਦੇ ਸਿਰ 'ਤੇ ਬੰਦਾ ਛਾਲਾਂ ਮਾਰਦਾ ਜੀ। ਆੜ੍ਹਤੀ ਵੀ ਇਹਦੀ ਮਤਲਬ ਕਿ ਆਸ ਕਰਦਾ ਵੀ ਮਤਲਬ ਕਿ ਵੀ ਫਸਲ ਆਊਗੀ। ਹੁਣ ਆੜ੍ਹਤੀ ਨੂੰ ਪਹਿਲੀ ਜ਼ਿਮੀਂਦਾਰ ਪੈਸੇ ਚੱਕ ਲੈਂਦਾ, ਐਡਵਾਂਸ ਚੱਕ ਲੈਂਦਾ ਵੀ, ਕਿਉਂਕਿ ਆਸ ਹੁੰਦੀ ਹੈ ਇੱਕ ਵੀ ਜੀਰੀ ਜਾਊਗੀ ਚੱਲ ਅੱਗੇ ਆਪਦਾ। ਹਰੇਕ ਜ਼ਿਮੀਂਦਾਰ ਐਡਵਾਂਸ ਪੈਸੇ ਚੱਕਦੇ। ਦੇਖੋ, ਹੁਣ ਇੱਕ ਵਾਰ ਠੇਕਾ ਦੇਣਾ ਪੈ ਗਿਆ, ਆੜ੍ਹਤੀ ਨੂੰ ਚੱਕਣੇ ਪੈ ਗਏ ਪੈਸੇ, ਉੱਧਰ ਦਵਾਈਆਂ ਵਾਲਾ ਮਤਲਬ ਕਿ ਹੋ ਗਿਆ। ਹੁਣ ਮੈਨੂੰ ਇਹ ਲੱਗਦਾ ਵੀ ਕਿਹੜਾ ਸਮਾਨ ਜਿਵੇਂ DAP ਉਹਦੀ ਸ਼ੋਰਟ ਚੱਲ ਰਹੀ ਹੈ ਜੀ ਹੁਣ, ਕਿਉਂਕਿ ਹੁਣ ਬੰਦਾ ਅਗਲੀ ਫਸਲ ਕਿਵੇਂ ਵੇਚੂਗਾ? ਜਿਹੜੀ ਹੁਣ ਇਹ ਫਸਲ ਵਿੱਚ ਬੀਜ ਰਹੇ ਅਸੀਂ, ਇਹਦਾ ਵੀ ਹਜੇ ਕੋਈ ਪੱਕਾ ਪਤਾ ਨਹੀਂ ਹੈਗਾ ਵੀ ਅੱਗੇ ਇਹਦਾ ਰੇਟ ਕੀ ਆਊਗਾ, ਕਿਉਂਕਿ ਜੇ 150 ਰੁਪਏ ਰਹਿ ਗਿਆ ਫਿਰ ਇਹ ਲਾ ਲਓ ਬੀਜ ਦਾ ਰੇਟ ਵੀ ਪੂਰਾ ਨਹੀਂ ਹੋਣਾ। ਦੇਖੋ, ਕੋਈ ਲੇਬਰ ਜ਼ਿਆਦਾ ਪੈ ਜੂਗੀ। ਤੇ ਮੱਕ ਹੁਣ ਸਾਰੇ ਬੀਜ ਰਹੇ ਨੇ, ਇੱਕੋ ਚੱਲ ਪਏ ਜਾਂ ਮਟਰ, ਆਲੂ, ਸਾਰੀ ਚੀਜ਼ਾਂ ਦਾ ਮੰਦਾ ਦੇਖੋ ਆਉਣਾ ਹੀ ਆਉਣਾ ਜੀ ਇਹਦੇ ਨਾਲ ਜੀ।
ਕੀ ਮੰਗ ਕਰਦੇ?
ਤੇ ਕਿਸਾਨ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੀ ਗਿਰਦਾਵਰੀ ਕਰਵਾ ਕੇ ਜੀ ਤੇ ਜੋ ਵੀ ਕਿਸਾਨਾਂ ਦਾ ਮਤਲਬ ਕਿ ਬਾਂਹ ਫੜੀ ਜਾਵੇ, ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਤਾਂ ਕਿਸਾਨਾਂ ਨੂੰ ਕੋਈ ਥੋੜ੍ਹਾ ਜਿਹਾ ਉੱਪਰ ਉੱਠ ਸਕਣ। ਅੰਨਦਾਤਾ ਜੀ ਇਹ ਪੁੱਤਾਂ ਵਾਂਗੀ ਫਸਲ ਬੀਜ ਕੇ ਅੱਜ ਵਾਹੁਣੀ ਪੈ ਰਹੀ ਆਪਦੇ ਹੱਥੀਂ, ਬਹੁਤ ਵੱਡੀ ਦੁੱਖ ਦੀ ਗੱਲ ਹੈ ਜੀ।
ਰੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਰਾਮਗੜ੍ਹ ਹੈ ਜੀ। ਬੌਣੇ ਬੂਝੇ ਦੇ ਰੋਗ ਕਰਕੇ ਫਸਲ ਨੂੰ ਵਾਹਿਆ ਜਾ ਰਿਹਾ ਜੀ। ਇਹ 75,000 ਨੂੰ ਠੇਕੇ ਤੇ ਲਈ ਹੋਈ, 25,000 ਇਹਦੇ ਉੱਪਰ ਖਰਚਾ ਹੋਇਆ, ਨਹੀਂ ਨਹੀਂ ਕਰਦੇ ਲੱਖ ਰੁਪਏ ਦੇ ਲਵੇ ਖਰਚਾ ਹੋਇਆ ਜੀ ਇਹ ਸਾਰਾ। ਇੱਥੇ ਬਹੁਤ ਸਪਰੇਹਾਂ ਕਰੀਆਂ ਨੇ ਜੀ, ਪਦਾਨ ਪਦੂਨ ਪਾ ਕੇ ਦੇਖੀ ਵੀ, ਸਾਰਾ ਕੁਛ ਹੀ ਕਰਕੇ ਦੇਖਿਆ ਹੈਗਾ, ਕੋਈ ਇਹਦਾ ਅਸਰ ਨਹੀਂ ਹੋਇਆ ਹੈਗਾ। ਅਤੇ ਇੱਕ ਕਿੱਲਾ ਇਹ ਆ, 4-5 ਕਿੱਲੇ ਉੱਧਰ ਨੇ ਜੀ। ਨਹੀਂ ਨਹੀਂ ਕਰਦੇ 6-7 ਲੱਖ ਦਾ ਨੁਕਸਾਨ ਹੋਇਆ ਜੀ। ਸਰਕਾਰ ਵੱਲੋਂ ਇਹੀ ਮੰਗ ਕਰਦੇ ਜੀ, ਥੋੜ੍ਹਾ ਬਹੁਤ ਮੁਆਵਜ਼ਾ ਦਿੱਤਾ ਜਾਵੇ ਜੀ।
ਜ਼ਰੂਰੀ ਆ ਉਹ।
ਇਹਦੇ 'ਚ ਸਾਨੂੰ ਕੁਝ ਥਾਵਾਂ ਤੋਂ ਇਹ ਮਤਲਬ ਪ੍ਰੋਬਲਮ ਦੇਖਣ 'ਚ ਆਈ ਆ, ਜਿੱਥੇ ਸਟੰਟ ਵਾਇਰਸ ਜਿਹਨੂੰ ਆਪਾਂ ਕਹਿੰਦੇ ਹਾਂ ਮਧਰੇਪਨ ਦਾ ਰੋਗ, ਇਹ ਜੀਰੀ 'ਚ ਦੇਖਣ ਨੂੰ ਮਿਲਿਆ। ਇਹਦਾ ਦੇਖੋ ਮੇਨ ਕਾਰਨ ਜਿਹੜਾ ਦੇਖਣ 'ਚ ਆਇਆ, ਇੱਕ ਤਾਂ ਜਿਹੜੀਆਂ ਵਰਾਇਟੀਆਂ ਹੈਗੀਆਂ ਨੇ ਕੁਛ, ਜਿਵੇਂ PR ਵਰਾਇਟੀਆਂ ਨੇ, 131 ਹੈਗੀ ਆ ਜਾਂ ਇੱਕ ਦੋ ਵਰਾਇਟੀਆਂ ਬਾਸਮਤੀ ਦੀਆਂ ਹੈਗੀਆਂ ਨੇ। ਇਹਦਾ ਮੇਨ ਕਾਰਨ ਹੈਗਾ ਜਿਵੇਂ ਪਿੱਛੇ ਜੇ ਮੀਂਹ ਪੈਂਦੇ ਰਹੇ ਨੇ ਅਤੇ ਇਨਵਾਇਰਮੈਂਟਲ ਕੰਡੀਸ਼ਨਸ ਜਿਹੜੀਆਂ ਹੈਗੀਆਂ ਸੀ, ਉਹਦੇ ਕਰਕੇ ਇਹਨੂੰ ਗਰੋਥ ਥੋੜ੍ਹੀ ਜ਼ਿਆਦਾ ਮਿਲੀ ਆ ਇਸ ਵਾਇਰਸ ਨੂੰ। ਅਰਲੀ ਸਟੇਜ ਦੇ ਉੱਤੇ ਇਹ ਕਈ ਵੀ ਮਤਲਬ ਜਿਹੜੇ ਫਾਰਮਰ ਸਾਡੇ ਕੋਲੇ ਪਹੁੰਚ ਕੀਤੀ ਜਾਂ ਅਸੀਂ ਜਾਂਦੇ ਰਹੇ ਹਾਂ ਪਿੰਡਾਂ ਦੇ ਵਿੱਚ, ਉਹਨਾਂ ਦਾ ਕੰਟਰੋਲ ਵੀ ਹੋਇਆ। ਇਹਦਾ ਮੇਨ ਕਾਰਨ ਹੈਗਾ ਸੀਗਾ ਜੀ, ਜਦੋਂ ਵਾਇਰਸ ਕਿਸੇ ਆ ਜਾਂਦਾ ਸੀ ਝੋਨੇ ਦੇ ਵਿੱਚ ਅੱਗੇ ਇਹ ਗਰੋ ਕਰਦਾ ਸੀਗਾ। ਇੱਕ ਜਿਵੇਂ ਤੇਲਾ ਕਹਿ ਦਿੰਦੇ ਹਾਂ ਇਹਨੂੰ ਆਪਾਂ, ਚਿੱਟੀ ਪਿੱਠ ਵਾਲਾ ਟਿੱਡਾ ਵੀ ਕਹਿ ਦਿੰਦੇ ਹਾਂ, ਉਹਦੇ ਨਾਲ ਇਹਦਾ ਜਿਹੜਾ ਮੇਨ ਕੈਰੀਅਰ ਉਹ ਸੀਗਾ ਜੀ, ਉਹਦੇ ਕਰਕੇ ਇਹਦਾ ਅੱਗੇ ਦੀ ਅੱਗੇ ਇਹ ਫੈਲ ਜਾਂਦਾ ਸੀ ਅਤੇ ਇਹ ਦਿਨਾਂ ਦੇ ਵਿੱਚ ਹੀ ਇਹ ਸਾਰੇ ਜਿਹੜੇ ਖੇਤ ਨੂੰ ਇਹ ਖਰਾਬ ਕਰ ਦਿੰਦਾ ਸੀ। ਅਤੇ ਜਿਹੜਾ ਅਰਲੀ ਸਟੇਜ ਸੀਗਾ ਜੀ ਇਹਨਾਂ ਦਾ ਜਿਹੜਾ, ਉਹਦੇ 'ਚ ਆਪਾਂ ਇਹਦਾ ਤੇਲੇ ਦਾ ਕੰਟਰੋਲ ਕਰਕੇ ਸਪਰੇਅ ਕਰਾ ਦਿੰਦੇ ਸੀ ਅਤੇ ਉਹਦੇ ਨਾਲ ਇਹ ਮੁੜ ਜਿਹੜੀ ਹੈਗੀ ਆ ਫਸਲ ਚੱਲੀ ਵੀ ਆ ਕਈ ਜਗ੍ਹਾ 'ਤੇ, ਪਰੰਤੂ ਹਜੇ ਯੂਨੀਵਰਸਿਟੀ ਵੱਲੋਂ ਇਹਦਾ ਜਿਹੜਾ ਕੋਈ ਸੁਚਾਰੂ ਹੱਲ ਜਿਹੜਾ ਹੈਗਾ ਹਜੇ ਕੋਈ ਨਹੀਂ ਸਾਨੂੰ ਪ੍ਰਾਪਤ ਹੋਇਆ। ਹਜੇ ਰਿਸਰਚ 'ਚ ਹੈਗਾ ਆ, ਯੂਨੀਵਰਸਿਟੀ ਵੀ ਇਹਦੇ ਲਈ ਬਹੁਤ ਮਤਲਬ ਸੀਰੀਅਸਲੀ ਇਸ ਚੀਜ਼ ਨੂੰ ਮਤਲਬ ਵਾਚ ਰਹੀ ਆ ਅਤੇ ਜਿਵੇਂ ਹੀ ਸਾਨੂੰ ਇਸ ਚੀਜ਼ ਦਾ ਕੋਈ ਹੱਲ ਮਿਲਦਾ ਹੈ ਤਾਂ ਅਸੀਂ ਇਹਨੂੰ ਜ਼ਰੂਰ ਫਾਰਮਰਸ ਦੇ ਵਿੱਚ ਦੱਸਾਂਗੇ।
ਇਹ ਫਸਟ ਟਾਈਮ ਵਾਇਰਸ ਹੋਇਆ?
ਇਹ ਫਸਟ ਟਾਈਮ ਆਇਆ ਜੀ ਵਾਇਰਸ ਅਤੇ ਮਤਲਬ ਕੁਛ ਵਰਾਇਟੀਆਂ 'ਚ ਹੀ ਆਇਆ ਜਿਹੜੀਆਂ ਜ਼ਿਆਦਾ, ਮਤਲਬ ਇਹਦੇ 'ਚ 131 ਹੋ ਗਈ ਹੈ ਜੀ, ਬਾਸਮਤੀ ਦੀਆਂ ਇੱਕ ਦੋ ਵਰਾਇਟੀਜ਼ ਹੈਗੀਆਂ ਨੇ, ਉਹਨਾਂ 'ਚ ਦੇਖਣ ਨੂੰ ਮਿਲਿਆ ਜੀ।
ਕਿੰਨੇ ਕੁ ਅਫੈਕਟਡ ਆ ਜੀ ਏਰੀਆ?
ਏਰੀਆ ਜੀ ਦੇਖੋ ਵੱਖ-ਵੱਖ ਪਿੰਡਾਂ 'ਚ ਹੈਗਾ, ਕੁਛ ਕੁਛ ਏਰੀਆ ਹੈਗਾ, ਕੁਛ ਏਰੀਆ ਤਾਂ ਅਸੀਂ ਮੌਕੇ 'ਤੇ ਜਾ ਕੇ ਕੰਟਰੋਲ ਵੀ ਕਰਾਇਆ ਅਤੇ ਬਾਕੀ ਤਾਂ ਇਹਦਾ ਕੈਲਕੂਲੇਟ ਤਾਂ ਬਾਅਦ 'ਚ ਹੀ ਹੋਏਗਾ ਜੀ, ਪਰੰਤੂ ਹੈਗਾ ਦੇਖਣ 'ਚ ਕੁਛ ਕੁਛ ਏਰੀਆ ਦੇਖਣ 'ਚ ਮਿਲਿਆ ਜੀ।
ਕਿਸਾਨਾਂ ਨੂੰ ਕੀ ਮੈਸੇਜ ਹੈ ਜੀ ਇਹਦੀ ਰੋਕਥਾਮ ਲਈ?
ਦੇਖੋ ਜੀ, ਹੁਣ ਹਾਲ ਦੀ ਘੜੀ ਤਾਂ ਜਿਹੜਾ ਹੈਗਾ ਜਿਵੇਂ ਤੁਹਾਨੂੰ ਮੈਂ ਦੱਸਿਆ, ਹੁਣ ਤਾਂ ਵਾਢੀ ਦੇ ਨੇੜੇ ਹੀ ਆ ਸਾਰਾ ਕੁਛ ਅਤੇ ਹੁਣ ਤਾਂ ਜਿਹੜਾ ਜਿੰਨਾ ਹੋਣਾ ਸੀਗਾ ਉਹ ਹੋ ਹਟਿਆ ਅਤੇ ਅੱਗੇ ਤੋਂ ਇਹ ਆ ਵੀ ਇਸ ਬਾਰੇ ਯੂਨੀਵਰਸਿਟੀ ਵੀ ਇਸ ਚੀਜ਼ 'ਤੇ ਕੰਮ ਕਰ ਰਹੀ ਆ, ਵਰਾਇਟੀਆਂ ਜਿਹੜੀਆਂ ਵੀ ਅੱਗੇ ਹੁਣ ਆਉਣਗੀਆਂ ਜਾਂ ਜਿਹੜੀਆਂ ਆਲਰੇਡੀ ਹੈਗੀਆਂ ਨੇ ਮਾਰਕੀਟ ਦੇ ਵਿੱਚ, ਅਤੇ ਉਹ ਰਿਸਰਚ ਦੇ ਵਿੱਚ ਜਿਵੇਂ ਚੀਜ਼ ਪਤਾ ਲੱਗਦੀ ਆ ਉਹਦੇ ਬਾਰੇ ਅਸੀਂ ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਦੱਸਾਂਗੇ।
ਜਿਵੇਂ ਇਫੈਕਟਡ ਹੋ ਜਾਂਦਾ ਸੀ, ਫਿਰ ਉਹ ਜਿਵੇਂ ਕਿਸਾਨ ਵਾਹ ਦਿੰਦੇ ਸੀ, ਉਹੀ ਆ ਮੇਨ ਕਾ ਜਿਹੜਾ ਹੈਗਾ ਤਾਂ ਰੋਕਥਾਮ ਅੱਗੇ ਨਾ ਵਧੇ?
ਨਹੀਂ ਜੀ, ਇਹਦੇ 'ਚ ਇਹ ਆ ਵੀ ਦੇਖੋ ਜੇ ਆਪਾਂ ਇਹਦਾ ਅਰਲੀ ਕੰਟਰੋਲ ਕਰਦੇ ਹਾਂ ਤਾਂ ਇਹ ਕੰਟਰੋਲ ਹੋ ਵੀ ਜਾਂਦਾ ਹੈ, ਪਰ ਜਦੋਂ ਇਹ ਸਾਰੇ ਹੀ ਫੀਲਡ ਦੇ ਵਿੱਚ ਫੈਲ ਜਾਂਦਾ ਉਦੋਂ ਫਿਰ ਇਹਦਾ ਜਿਹੜਾ ਅਸਰ ਜ਼ਿਆਦਾ ਦੇਖਣ ਨੂੰ ਮਿਲਦਾ।
ਤੁਸੀਂ ਲਿਖ ਕੇ ਭੇਜਿਆ ਵੀ ਕਿੰਨਾ ਕੁ ਇਫੈਕਟਡ ਆ ਮਤਲਬ?
ਜਿਵੇਂ ਜਿਵੇਂ ਜੀ ਸਾਡੇ ਕੋਲ ਰਿਪੋਰਟ ਆਉਂਦੀ ਸੀ, ਅਸੀਂ ਬਾਈ ਨੇਮ ਫਾਰਮਰਸ ਦਾ ਅਤੇ ਉਹਦਾ ਏਰੀਆ ਪਾ ਕੇ ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਭੇਜਿਆ ਅਤੇ ਉਹ ਸਾਡਾ ਡੇਲੀ ਵਾਂਗੂ ਰਿਪੋਰਟ ਜਿਹੜੀ ਜਾਂਦੀ ਹੈ।
ਕਿੰਨੇ ਪਿੰਡਾਂ ਚੋਂ ਸ਼ਿਕਾਇਤਾਂ ਮਿਲੀਆਂ?
ਇਹਦੇ 'ਚ ਜੀ ਮਤਲਬ ਇੱਕਾ ਦੁੱਕਾ ਕੇਸਿਸ ਹੈਗੇ ਨੇ ਜਿਹੜੇ ਸਾਨੂੰ ਤਕਰੀਬਨ ਹਰੇਕ ਪਿੰਡ ਦੇ ਵਿੱਚੋਂ ਮਿਲਿਆ। ਕੁਛ ਏਰੀਆ ਤਾਂ ਹੈਗਾ ਜਿਹੜਾ ਮਤਲਬ ਇਸ ਤੋਂ ਬਚਿਆ ਹੀ ਰਿਹਾ, ਪਰ ਇੱਕ ਦੋ ਹੈਗੇ ਨੇ, ਕੁਛ ਪਿੰਡ ਹੈਗੇ ਨੇ ਜਿੱਥੇ ਇਹ ਦੇਖਣ 'ਚ ਆਇਆ ਅਤੇ ਉਹ ਅਸੀਂ ਰਿਪੋਰਟ ਟਾਈਮਲੀ ਭੇਜੀ ਹੈ।
ਵਿਧਾਨ ਸਭਾ ਨਾਭਾ ਦੀ ਮੈਂ ਗੱਲ ਕਰਾਂ ਤਾਂ ਇੱਥੇ ਇੱਕ ਚਾਈਨਾ ਵਾਇਰਸ ਹੈ ਜੀ, ਉਹਨੂੰ ਬੌਨਾ ਰੋਗ ਵੀ ਕਹਿ ਦਿੰਦੇ ਆ, ਜਿਹੜਾ ਝੋਨਾ ਖੜਾ ਖੜਾ ਉਹਨੂੰ ਨਸਵਾਰ ਟਾਈਪ ਦੀ ਇੱਕ ਬਿਮਾਰੀ ਜਿਹੜੀ ਲੱਗ ਰਹੀ ਹੈ ਜੀ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਜੀ ਉਹ ਕਿਸਾਨ ਭਰਾ ਦਾ ਹੋ ਰਿਹਾ। ਇਹ ਗੱਲ ਜਿਹੜੀ ਹੈ ਜੀ ਆਲਰੇਡੀ ਸੀਐਮ ਸਾਹਿਬ ਦੇ ਨੋਟਿਸ ਦੇ ਵਿੱਚ ਹੈ। ਮੈਂ ਜਦੋਂ ਹੁਣ ਮਿਲਿਆ ਸੀਗਾ 2-3 ਦਿਨ ਪਹਿਲਾਂ, ਉਦੋਂ ਵੀ ਜ਼ਿਕਰ ਕੀਤਾ ਸੀਗਾ ਔਰ ਸੀਐਮ ਸਾਹਿਬ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਟੀਮਾਂ ਨੇ, ਚਾਹੇ ਉਹ ਖੇਤੀਬਾੜੀ ਮਾਹਰ ਨੇ, ਜਿਹੜੇ ਆਬਜ਼ਰਵ ਕਰਨਗੇ ਸਾਰਾ। ਉਹ ਟੀਮਾਂ ਜਿਹੜੀਆਂ ਨੇ ਪਿੰਡ ਪਿੰਡ ਜਾਣਗੇ, ਜਿੱਥੇ ਜਿੱਥੇ ਨੁਕਸਾਨ ਹੋਇਆ ਜਾਂ ਜਿੱਥੇ ਜਿੱਥੇ ਪ੍ਰੋਬਲਮ ਆਈ ਹੈ, ਤਾਂ ਫਿਰ ਉਹਦੇ ਮੁਤਾਬਕ ਜਿਹੜਾ ਵੀ ਬਣਦਾ ਮੁਆਵਜ਼ਾ ਹੈ ਉਹ ਦਿੱਤਾ ਜਾਊਗਾ।